ਹਾਂਜੀ, ਇਹ ਆਪਣਾ ਦੋਸਤ ਹੈ, ਪ੍ਰਾਇਮਰੀ ਅਧਿਆਪਕ ਹੈ, ਦੇਵੀਗੜ੍ਹ ਤਲਵਾੜਾ ਪ੍ਰਾਇਮਰੀ ਸਕੂਲ ਦੇ ਵਿੱਚ ਅਧਿਆਪਕ ਹੈ ਕੁਲਦੀਪ ਸ਼ੇਰ ਖਾਂ। ਮੇਰਾ ਖਾਸ ਮਿੱਤਰ ਹੈ, ਬਹੁਤ ਲੰਮੇ ਸਮੇਂ ਤੋਂ ਬਹੁਤ ਸੋਹਣਾ ਸਕੂਲ ਦੇ ਵਿੱਚ ਕੰਮ ਕਰ ਰਿਹਾ। ਸਕੂਲ ਦੀਆਂ ਕੰਧਾਂ ਦੇ ਉੱਪਰ ਪੰਜਾਬੀ ਮਾਂ ਬੋਲੀ ਨੂੰ ਵੀਰ ਮੇਰਾ ਬਹੁਤ ਸੋਹਣੇ ਤਰੀਕੇ ਦੇ ਨਾਲ ਸਤਿਕਾਰ ਦੇ ਰਿਹਾ। ਪੰਜਾਬੀ ਮਾਂ ਬੋਲੀ ਦੇ ਅੱਖਰ ਤੇ ਨਾਲ ਇੱਕ ਰੁੱਖ ਬਣਾ ਕੇ, ਰੁੱਖਾਂ ਦਾ ਬਹੁਤ ਸਾਰਾ ਸਤਿਕਾਰ, ਕਿਉਂਕਿ ਠੰਡੀਆਂ ਛਾਵਾਂ ਦਾ ਜਿਹੜਾ ਦਰਜਾ ਰੁੱਖਾਂ ਨੂੰ ਮਿਲਿਆ, ਇੱਕ ਮਾਵਾਂ ਦਾ ਦਰਜਾ ਰੁੱਖਾਂ ਨੂੰ ਮਿਲਿਆ। ਇੱਕ ਰੁੱਖ ਬਣਾ ਕੇ ਮਾਂ ਬੋਲੀ ਲਿਖ ਕੇ ਕੰਧ ਨੂੰ ਸ਼ਿੰਗਾਰ ਰਿਹਾ ਤੇ ਉੱਪਰ ਸਾਡੀ ਮਾਂ ਬੋਲੀ ਦੇ ਜਿਹੜੇ ਵਰਨਮਾਲਾ ਦੇ ਅੱਖਰ ਨੇ, ਉਹ ਸਾਰੇ ਲਿਖ ਕੇ ਬਹੁਤ ਸੋਹਣਾ ਕੰਮ ਕਰ ਰਿਹਾ। ਬਹੁਤ ਸਾਰਾ ਪਿਆਰ ਵੀਰ ਕੁਲਦੀਪ ਸ਼ੇਰ ਖਾਂ, ਬਹੁਤ ਸਾਰਾ ਸਤਿਕਾਰ।